ਸਤਿ ਸ਼੍ਰੀ ਅਕਾਲ। Awaaz Jazbaat di channel ਵਿੱਚ ਆਪ ਜੀ ਦਾ ਸਵਾਗਤ ਹੈ। ਉਮੀਦ ਹੈ ਚੈਨਲ ਦੀਆਂ ਸਾਰੀਆਂ ਕਹਾਣੀਆਂ ਤੁਹਾਨੂੰ ਬਹੁਤ ਪਸੰਦ ਆ ਰਹੀਆਂ ਹੋਣਗੀਆਂ। ਅੱਜ ਇੱਕ ਨਵੀਂ ਹੋਰ ਕਹਾਣੀ ਨਾਲ ਪੇਸ਼ ਹੁੰਦੇ ਹਾਂ। ਉਮੀਦ ਹੈ ਤੁਹਾਨੂੰ ਬਹੁਤ ਪਸੰਦ ਆਵੇਗੀ। ਅੱਜ ਜਿਵੇਂ ਹੀ ਸਿੰਮੀ ਆਪਣੇ ਆਫਿਸ ਤੋਂ ਘਰ ਆਈ ਤਾਂ ਆਪਣੇ ਬੈਗ ਸੋਫੇ ਤੇ ਰੱਖ ਕੇ ਮੂੰਹ ਬਣਾ ਕੇ ਰਸੋਈ ਵਿੱਚ ਚਲੀ ਗਈ। ਅੱਜ ਫਿਰ ਕੰਮ ਕਰਦੇ ਕਰਦੇ ਕੁਝ ਬੋਲ ਰਹੀ ਸੀ। ਪਤਾ ਨਹੀਂ ਕੀ ਚਾਹੁੰਦੇ ਨੇ ਇਹ ਲੋਕ। ਘਰ ਦਾ ਸਾਰਾ ਕੰਮ ਮੇਰੀ ਹੀ ਜ਼ਿੰਮੇਵਾਰੀ ਹੈ। ਮੈਂ ਘਰ ਦੀ ਨੂੰਹ ਹਾਂ। ਸੱਸ ਤਾਂ ਮੇਰੀ ਐਵੇਂ ਮਹਾਰਾਣੀ ਬਣ ਕੇ ਬੈਠ ਜਾਂਦੀ ਹੈ, ਜਿਵੇਂ ਮੇਰੇ ਵਿਆਹ ਤੋਂ ਪਹਿਲਾਂ ਉਹਨਾਂ ਕੋਲ ਨੌਕਰ ਹੁੰਦੇ ਨੇ। ਮੈਨੂੰ ਤਾਂ ਇਹ ਸਮਝ ਨਹੀਂ ਆਉਂਦਾ, ਜੇ ਮੇਰੇ ਨਾਲ ਥੋੜ੍ਹਾ ਕੰਮ ਕਰਵਾ ਦੇਵੇਗੀ ਤਾਂ ਕਿਹੜਾ ਪਹਾੜ ਟੁੱਟ ਜਾਣਾ। ਕੀ ਮੈਂ ਕੰਮ ਨਾਲ ਹੱਥ ਪੈਰ ਕੱਸ ਜਾਣਗੇ? ਮੈਂ ਵੀ ਇਨਸਾਨ ਹਾਂ। ਦਿਨ ਵਿੱਚ ਆਫਿਸ ਦਾ ਕੰਮ ਕਰਕੇ ਥੱਕ ਕੇ ਘਰ ਆਉਂਦੀ ਹਾਂ, ਫਿਰ ਰਾਤ ਨੂੰ ਰਸੋਈ ਦਾ ਕੰਮ ਵਿੱਚ ਲੱਗ ਜਾਂਦੀ ਹਾਂ। ਇੱਥੇ ਤਾਂ ਸੱਸ ਨੂੰ ਕੋਈ ਕੰਮ ਨਹੀਂ, ਬਸ ਆਪਣੀ ਸਹੇਲੀਆਂ ਨਾਲ ਗੱਪਾਂ ਮਾਰਨ ਚਲੀ ਜਾਂਦੀ ਹਾਂ। ਬੋਲਦੇ ਬੋਲਦੇ ਸਿੰਮੀ ਭਾਂਡੇ ਧੋਣ ਲੱਗੀ। ਭਾਂਡੇ ਉੱਚੀ ਉੱਚੀ ਸੁੱਟਣ ਲੱਗੀ। ਗੁੱਸੇ ਵਿੱਚ ਕੁਲਦੀਪ ਆਪਣੇ ਨੂੰਹ ਦਾ ਹਾਲ ਜਾਣਦੀ ਸੀ, ਪਰ ਉਸਨੇ ਕੋਈ ਗੱਲ ਨਾ ਕੀਤੀ। ਆਖਿਰ ਉਹ ਵੀ ਕਿੰਨੀ ਦੇਰ ਕੰਮ ਕਰਦੀ। ਘਰ ਗ੍ਰਸਤੀ ਦਾ ਕੰਮ ਕਰਕੇ ਥੱਕ ਜਾਂਦੀ ਸੀ। ਸ਼ਾਮ ਨੂੰ ਉਹ ਆਪਣੇ ਲਈ ਟਾਈਮ ਕੱਢਦੀ ਸੀ। ਦਰਅਸਲ ਸਿੰਮੀ ਮਾਡਲ ਕੁੜੀ ਪੜ੍ਹੀ ਲਿਖੀ ਬਹੁਤ ਸੀ। ਉਸਦਾ ਸੁਪਨਾ ਆਤਮ ਨਿਰਭਰ ਬਣਨ ਦਾ ਸੀ। ਜਦੋਂ ਉਹ ਜ਼ਿਆਦਾ ਪੜ੍ਹ ਲਿਖ ਗਈ ਤਾਂ ਉਸਨੇ ਆਪਣਾ ਇੰਟਰਵਿਊ ਸਾਰੇ ਆਫਿਸ ਵਿੱਚ ਦੇਣਾ ਸ਼ੁਰੂ ਕਰ ਦਿੱਤਾ। ਜਦੋਂ ਕੁਲਦੀਪ ਦੇ ਪੁੱਤਰ ਰਾਜਨ ਨਾਲ ਵਿਆਹ ਹੋਇਆ ਤਾਂ ਉਸਨੇ ਪਹਿਲਾਂ ਹੀ ਦੱਸ ਦਿੱਤਾ ਸੀ ਕਿ ਉਸਨੇ ਨੌਕਰੀ ਮਿਲੀ ਤਾਂ ਉਹ ਕਰੇਗੀ, ਜਿਸ ਨਾਲ ਰਾਜਨ ਤੇ ਉਸਦੇ ਪਿਤਾ ਮਾਤਾ ਨੂੰ ਕੋਈ ਆਪੱਤੀ ਨਹੀਂ ਸੀ ਕਿ ਉਹਨਾਂ ਦੀ ਨੂੰਹ ਨੌਕਰੀ ਪੇਸ਼ਾ ਕਰੇ। ਸਿੰਮੀ ਇਸ ਘਰ ਦੀ ਨੂੰਹ ਬਣ ਕੇ ਆ ਗਈ। ਅਜੇ 5 ਮਹੀਨੇ ਹੋਏ ਹੀ ਸੀ ਕਿ ਸਿੰਮੀ ਨੂੰ ਨੌਕਰੀ ਮਿਲ ਗਈ। ਸਿੰਮੀ ਨੌਕਰੀ ਲੱਗ ਜਾਣ ਨਾਲ ਬਹੁਤ ਖੁਸ਼ ਸੀ। ਕੁਲਦੀਪ ਜੀ ਨੇ ਸਪਸ਼ਟ ਕਹਿ ਦਿੱਤਾ ਸੀ ਕਿ ਨੂੰਹ ਨੂੰ ਘਰ ਦੇ ਕੰਮਾਂ ਵਿੱਚ ਵੀ ਹੱਥ ਵਟਾਉਣਾ ਪਵੇਗਾ। ਚਾਹੇ ਮੈਂ ਕੰਮ ਕਰਾਂ ਜਾਂ ਨਾ ਕਰਾਂ, ਮੈਨੂੰ ਸਿੰਮੀ ਦੀ ਨੌਕਰੀ ਤੋਂ ਕੋਈ ਇਤਰਾਜ਼ ਨਹੀਂ ਆ। ਇਹ ਸੁਣ ਕੇ ਘਰ ਦੇ ਸਾਰੇ ਮੈਂਬਰ ਹੈਰਾਨ ਹੋ ਗਏ। ਰਾਜਨ ਨੇ ਕਿਹਾ, ਕਿਉਂ ਮਾਂ? ਤਾਂ ਕੁਲਦੀਪ ਜੀ ਨੇ ਕਿਹਾ, ਬੇਟਾ, ਮੇਰੇ ਇੰਨਾ ਕੰਮ ਨਹੀਂ ਹੁੰਦਾ ਹੁਣ, ਕਿਉਂਕਿ ਮੇਰੀ ਉਮਰ ਵੀ ਵਧਣ ਨਾਲ ਕੰਮ ਵੀ ਘੱਟ ਹੁੰਦਾ ਹੈ। ਹਾਂ ਪੁੱਤ, ਜਿੰਨਾ ਕੰਮ ਮੇਰੇ ਤੋਂ ਹੋਇਆ ਓਨਾ ਕੰਮ ਮੈਂ ਜ਼ਰੂਰ ਕਰਾਂਗੀ। ਸਿੰਮੀ ਆਪਣੇ ਸੁਪਨੇ ਨਾਲ ਸਮਝੌਤਾ ਨਹੀਂ ਕਰਨਾ ਚਾਹੁੰਦੀ ਸੀ। ਉਸਨੇ ਕੰਮ ਵਾਲੀ ਲਗਾ ਲਈ, ਜੋ ਘਰ ਦਾ ਸਫਾਈ ਤੇ ਝਾੜ ਝੰਬ ਦਾ ਕੰਮ ਕਰਦੀ ਸੀ, ਪਰ ਘਰ ਦਾ ਬਾਕੀ ਕੰਮ ਕੁਲਦੀਪ ਜੀ ਨੂੰ ਕਰਨਾ ਪੈਂਦਾ ਸੀ। ਪਰੰਤੂ ਕੁਲਦੀਪ ਜੀ ਨੂੰ ਨੂੰਹ ਸਿੰਮੀ ਦੇ ਆਫਿਸ ਤੋਂ ਘਰ ਆ ਜਾਣ ਕਰਕੇ ਸਾਰਾ ਕੰਮ ਹੁਣ ਨੂੰਹ ਨੂੰ ਕਰਨਾ ਪੈਂਦਾ ਸੀ ਤੇ ਉਸਦੀ ਸੱਸ ਉਸਦੇ ਲਈ ਸਮਾਂ ਕੱਢਦੀ ਸੀ। ਸਾਰਾ ਕੰਮ ਹੁਣ ਸਿੰਮੀ ਨੂੰ ਕਰਨਾ ਪੈਂਦਾ ਸ਼ਾਮ ਦਾ, ਜਿਸ ਨਾਲ ਸਿੰਮੀ ਦੁਖੀ ਹੋ ਜਾਂਦੀ। ਉਸਦੀ ਸੱਸ ਦਾ ਤਾਂ ਸਹੇਲੀਆਂ ਨੂੰ ਮਿਲਣ ਜਾਣਾ, ਆਰਾਮ ਕਰਨਾ ਉਸਨੂੰ ਬਿਲਕੁਲ ਪਸੰਦ ਨਹੀਂ ਸੀ। ਕਈ ਵਾਰ ਸਿੰਮੀ ਨੇ ਆਪਣੀ ਸੱਸ ਦੀ ਬੁਰਾਈ ਕੀਤੀ ਕਿ ਉਹ ਘਰ ਦਾ ਕੰਮ ਨਹੀਂ ਕਰਦੀ, ਸਾਰਾ ਕੰਮ ਮੈਨੂੰ ਕਰਨਾ ਪੈਂਦਾ ਹੈ। ਹੌਲੀ ਹੌਲੀ ਟਾਈਮ ਨਿਕਲਦਾ ਗਿਆ। ਉਸਦੇ ਵਿਆਹ ਨੂੰ 4 ਸਾਲ ਹੋ ਗਏ। ਉਸਦੇ ਭਰਾ ਦੇ ਵਿਆਹ ਦਾ ਦਿਨ ਸੀ। ਭਾਬੀ ਵੀ ਬਹੁਤ ਪੜ੍ਹੀ ਲਿਖੀ ਸੀ ਤੇ ਨੌਕਰੀ ਕਰਦੀ ਸੀ। ਸਿੰਮੀ ਦੀ ਮਾਂ ਨੇ ਸਭ ਦੇ ਸਾਹਮਣੇ ਕਹਿ ਦਿੱਤਾ, ਮੈਂ ਤਾਂ ਆਪਣੀ ਨੂੰਹ ਨੂੰ ਬੇਟੀ ਤਰ੍ਹਾਂ ਰੱਖੂੰਗੀ ਤੇ ਮੈਂ ਮਾਂ ਦੀ ਤਰ੍ਹਾਂ ਪਿਆਰ ਕਰੂੰਗੀ। ਨੂੰਹ ਘਰ ਆ ਜਾਣ ਨਾਲ ਇਹ ਨਹੀਂ ਹੁੰਦਾ ਸੱਸ ਸਾਰੇ ਕੰਮ ਛੱਡ ਕੇ ਬਹਿ ਜਾਵੇ, ਨੂੰਹ ਸਾਰੇ ਘਰ ਦਾ ਕੰਮ ਕਰੇ। ਉਹ ਵਿਚਾਰੀ ਨੌਕਰੀ ਕਰੇਗੀ ਜਾਂ ਘਰ ਦਾ ਕੰਮ ਕਰੇਗੀ। ਮਾਂ ਦੀ ਇਹ ਗੱਲ ਸੁਣ ਕੇ ਸਿੰਮੀ ਬਹੁਤ ਪ੍ਰਭਾਵਿਤ ਹੋਈ ਤੇ ਮਾਂ ਤੇ ਮਾਣ ਮਹਿਸੂਸ ਕਰਨ ਲੱਗੀ। ਮੂੰਹ ਬਣਾਉਂਦੀ ਕਹਿੰਦੀ, ਕਾਸ਼ ਮੇਰੀ ਵੀ ਸੱਸ ਮੈਨੂੰ ਸਮਝਦੀ, ਮੇਰੀ ਵੀ ਕਿਸਮਤ ਚੰਗੀ ਹੁੰਦੀ, ਪਰ ਮੇਰੀ ਕਿਸਮਤ ਕਿੱਥੇ ਚੰਗੀ ਆ। ਮੇਰੀ ਮਾਂ ਦੇ ਕਿੰਨੇ ਚੰਗੇ ਵਿਚਾਰ ਨੇ। ਮੇਰੀ ਸੱਸ ਦੇ ਹੁਕਮ ਅਨੁਸਾਰ ਮੈਨੂੰ ਚੱਲਣਾ ਪੈਂਦਾ ਹੈ। ਵਿਆਹ ਤੋਂ ਦੂਜੇ ਦਿਨ ਸਿੰਮੀ ਦੀ ਭਾਬੀ ਨੌਕਰੀ ਤੇ ਚਲੀ ਗਈ। ਨੂੰਹ ਦੇ ਤਿਆਰ ਹੋ ਜਾਣ ਤੋਂ ਪਹਿਲਾਂ ਉਸਦਾ ਟਿਫਨ ਤਿਆਰ ਕਰਦੀ, ਉਸਦੀ ਨੌਕਰੀ ਤੋਂ ਘਰ ਵਾਪਸ ਆਉਣ ਤੱਕ ਘਰ ਦਾ ਕੰਮ ਸਾਰਾ ਕਰਦੀ। ਕੁਝ ਦਿਨ ਬਹੁਤ ਖੁਸ਼ੀ ਨਾਲ ਬੀਤੇ। ਜਿਵੇਂ-ਜਿਵੇਂ ਵਕਤ ਬੀਤਦਾ ਨਿਕਲਦਾ ਗਿਆ, ਉਵੇਂ-ਉਵੇਂ ਸਥਿਤੀ ਬਦਲਦੀ ਗਈ। ਸਿੰਮੀ ਦੀ ਭਾਬੀ ਕੋਈ ਕੰਮ ਨਾ ਕਰਦੀ। ਸਿੰਮੀ ਦੀ ਮਾਂ ਪੂਰੀ ਤਰ੍ਹਾਂ ਥੱਕ ਜਾਂਦੀ। ਸਿੰਮੀ ਨੇ ਬਹੁਤ ਵਾਰ ਆਪਣੀ ਮਾਂ ਨੂੰ ਫੋਨ ਕੀਤਾ, ਪਰ ਹਰ ਵਾਰ ਕੁਲਦੀਪ ਨੇ ਇਹ ਕਹਿ ਕੇ ਫੋਨ ਕੱਟਤਾ, ਮੈਂ ਬਹੁਤ ਬਿਜ਼ੀ ਆਂ, ਫਿਰ ਵਿਹਲੀ ਹੋ ਕੇ ਕਰਦੀ ਆਂ। ਪਰ ਘਰ ਦੇ ਕੰਮ ਤੋਂ ਕਿੱਥੋਂ ਵਿਹਲ ਮਿਲਦੀ ਆ, ਭਾਬੀ ਤਾਂ ਕੋਈ ਕੰਮ ਨੂੰ ਹੱਥ ਨਹੀਂ ਲਗਾਉਂਦੀ ਸੀ। ਕਿੰਨੀ ਵੀ ਸਿੰਮੀ ਦੇ ਪਾਪਾ ਨੇ ਕੁਲਦੀਪ ਨੂੰ ਸਮਝਾਇਆ ਵੀ ਸੀ ਕਿ ਹੁਣ ਤੁਹਾਡੀ ਉਮਰ ਨਹੀਂ ਆ, ਕੁਝ ਕੰਮ ਨੂੰਹ ਨੂੰ ਵੀ ਕਿਹਾ ਕਰੋ, ਪਰ ਕੁਲਦੀਪ ਨੇ ਇੱਕ ਨਾ ਮੰਨੀ। ਇੱਕ ਦਿਨ ਕੁਲਦੀਪ ਘਰ ਦਾ ਸਾਰਾ ਕੰਮ ਕਰਕੇ ਬਿਸਤਰ ਤੇ ਲੇਟੀ ਤਾਂ ਸਿੰਮੀ ਦਾ ਫੋਨ ਆਇਆ। ਹੈਲੋ ਬੇਟਾ, ਠੀਕ ਹੋ ਤੁਸੀਂ? ਘਰ ਕਿਵੇਂ ਨੇ ਸਭ? ਸਿੰਮੀ ਆਪਣੇ ਘਰ ਬਾਰੇ ਗੱਲ ਕਰਦੇ ਕਿਹਾ, ਮਾਂ ਮੈਂ ਇੱਕ ਘੰਟਾ ਪਹਿਲਾਂ ਘਰ ਆਈ ਹਾਂ, ਹੁਣ ਮੈਨੂੰ ਘਰ ਦਾ ਕੰਮ ਵੀ ਕਰਨਾ ਪੈਣਾ। ਮੇਰੀ ਸੱਸ ਨੇ ਤਾਂ ਕੁਝ ਕਰਨਾ ਨਹੀਂ ਆ। ਤੁਸੀਂ ਤਾਂ ਭਾਬੀ ਤੋਂ ਕੋਈ ਕੰਮ ਨਹੀਂ ਕਰਵਾਉਂਦੇ, ਭਾਬੀ ਤਾਂ ਐਸ਼ ਕਰਦੀ ਸੀ। ਮੇਰੀ ਸੱਸ ਨੂੰ ਦੇਖਿਓ, ਆਪਣੇ ਕਮਰੇ ਵਿੱਚ ਤਿਆਰ ਹੋ ਕੇ ਯੋਗਾ ਕਲਾਸ ਚਲੀ ਗਈ। ਇਸ ਉਮਰ ਵਿੱਚ ਯੋਗਾ ਕਰਨ ਦਾ ਸ਼ੌਂਕ ਪਾਇਆ ਹੈ। ਜੇ ਇੰਨਾ ਟਾਈਮ ਸੀ ਤਾਂ ਰਾਤ ਦਾ ਖਾਣਾ ਤਿਆਰ ਕਰ ਲੈਂਦੀ ਤਾਂ ਮੈਨੂੰ ਆਰਾਮ ਮਿਲ ਜਾਂਦਾ। ਓਕੇ ਮਾਂ, ਹੁਣ ਦੱਸੋ ਮੈਨੂੰ ਭੁੱਲ ਤਾਂ ਨਹੀਂ ਗਏ? ਭਾਬੀ ਨਾਲ ਪਿਆਰ ਕਰਦੇ ਤਾਂ ਹੀ ਤੁਸੀਂ ਫੋਨ ਨਹੀਂ ਕਰਦੇ। ਇੰਨਾ ਕਹਿਣ ਦੀ ਲੋੜ ਸੀ, ਸਿੰਮੀ ਦੀ ਮਾਂ ਰੋਣ ਲੱਗ ਗਈ। ਮਾਂ ਨੂੰ ਰੋਂਦਿਆਂ ਦੇਖ ਸਿੰਮੀ ਹੈਰਾਨ ਹੋ ਗਈ, ਅਜਿਹਾ ਕੀ ਹੋਇਆ ਆ? ਤੁਸੀਂ ਕਿਉਂ ਰੋ ਰਹੇ ਹੋ? ਭਾਬੀ ਨੇ ਕੁਝ ਕਿਹਾ ਤੁਹਾਨੂੰ? ਕੁਲਦੀਪ ਨੇ ਕਿਹਾ, ਪੁੱਤ ਮੈਨੂੰ ਸਮਝ ਨਹੀਂ ਆਉਂਦਾ, ਮੈਂ ਤਾਂ ਹਮੇਸ਼ਾ ਤੇਰੀ ਭਾਬੀ ਨੂੰ ਹਮੇਸ਼ਾ ਬੇਟੀ ਸਮਝਿਆ। ਨੂੰਹ ਨੂੰ ਕੋਈ ਤਕਲੀਫ ਨਾ ਹੋਵੇ ਤਾਂ ਮੈਂ ਸਾਰਾ ਦਿਨ ਕੰਮ ਕਰਦੀ, ਪਰ ਤੇਰੀ ਭਾਬੀ ਨੇ ਮੇਰੀ ਕੋਈ ਕਦਰ ਨਹੀਂ ਕੀਤੀ। ਘਰ ਦਾ ਕੋਈ ਕੰਮ ਨਹੀਂ ਕਰਦੀ। ਮੈਨੂੰ ਲੱਗਦਾ ਮੈਂ ਤਾਂ ਆਪਣੇ ਘਰ ਵਿੱਚ ਕੰਮ ਵਾਲੀ ਬਾਈ ਬਣ ਕੇ ਰਹਿ ਗਈ ਆਂ। ਇੱਕ ਗਲਾਸ ਪਾਣੀ ਦਾ ਵੀ ਨਹੀਂ ਦਿੱਤਾ ਜਾਂਦਾ ਉਸ ਤੋਂ ਤਾਂ। ਤੇਰੇ ਭਰਾ ਲਈ ਖਾਣਾ ਨਹੀਂ ਬਣਦਾ। ਜੇ ਮੈਂ ਸਵੇਰੇ ਲੇਟ ਹੋ ਜਾਵਾਂ ਤਾਂ ਟਿਫਨ ਪੈਕ ਕਰਨ ਨੂੰ ਤਾਂ ਮੇਰੇ ਤੇ ਭੜਕ ਪੈਂਦੀ ਹੈ, ਜਿਵੇਂ ਮੈਂ ਉਸਦੀ ਨੌਕਰਾਣੀ ਆਂ। ਸਿੰਮੀ ਦੀ ਮਾਂ ਨੇ ਕਿਹਾ, ਬੇਟੀ ਮੇਰੀ ਗਲਤੀ ਆ। ਤੇਰੇ ਪਾਪਾ ਨੇ ਕਿੰਨੀ ਵਾਰ ਕਿਹਾ ਨੂੰਹ ਨੂੰ ਆਪਣੀ ਜ਼ਿੰਮੇਵਾਰੀਆਂ ਸਮਝਣੀਆਂ ਚਾਹੀਦੀਆਂ ਨੇ। ਲਾਡ ਪਿਆਰ ਵਿੱਚ ਐਨੀ ਛੁੱਟ ਨਹੀਂ ਦੇਣੀ ਚਾਹੀਦੀ ਆ। ਥੋੜ੍ਹਾ ਕੰਮ ਉਸਨੂੰ ਵੀ ਕਰਨਾ ਚਾਹੀਦਾ ਹੈ ਤਾਂ ਕਿ ਬਾਅਦ ਵਿੱਚ ਪਛਤਾਉਣਾ ਨਾ ਪਵੇ। ਸਿੰਮੀ ਪੁੱਤ, ਮੈਨੂੰ ਅੱਜ ਅਹਿਸਾਸ ਹੋ ਰਿਹਾ ਆ, ਤੇਰੀ ਸੱਸ ਨੇ ਸਾਰੀ ਜ਼ਿੰਮੇਵਾਰੀ ਆਪਣੇ ਸਿਰ ਪਰ ਨਾ ਲੈ ਕਰ ਬਿਲਕੁਲ ਠੀਕ ਕੀਤਾ ਸੀ। ਘਰ ਦਾ ਕੰਮ ਮਿਲ ਕੇ ਕਰਨਾ ਫੈਸਲਾ ਬਿਲਕੁਲ ਠੀਕ ਸੀ, ਭਾਵੇਂ ਤੈਨੂੰ ਬੁਰੀ ਲੱਗਦੀ ਹੋਵੇ ਤੁਹਾਡੀ ਸੱਸ, ਪਰ ਹਰੇਕ ਇਨਸਾਨ ਨੂੰ ਆਪਣੇ ਲਈ ਵੀ ਟਾਈਮ ਚਾਹੀਦਾ ਹੁੰਦਾ ਏ। ਜੇ ਮੈਂ ਵੀ ਆਪਣੀ ਭੈਣ ਜੀ ਦੀ ਤਰ੍ਹਾਂ ਕੰਮ ਕੀਤਾ ਹੁੰਦਾ ਤਾਂ ਮੈਨੂੰ ਪਛਤਾਉਣਾ ਨਾ ਪੈਂਦਾ। ਮੈਂ ਵੀ ਪੂਰੇ ਆਤਮ ਸਨਮਾਨ ਨਾਲ ਜਿਉਂਦੀ ਹੁੰਦੀ, ਉਮਰ ਦੇ ਇਸ ਪੜਾਅ ਵਿੱਚ ਜ਼ਿੰਦਗੀ ਦਾ ਆਨੰਦ ਲੈ ਰਹੀ ਹੁੰਦੀ। ਸਿੰਮੀ ਦੀ ਮਾਂ ਦੀਆਂ ਗੱਲਾਂ ਸੁਣ ਕੇ ਸਿੰਮੀ ਦੀ ਅੱਖਾਂ ਵਿੱਚ ਹੰਝੂ ਆ ਗਏ। ਰਸੋਈ ਵਿੱਚ ਖੜ੍ਹੀ ਸੋਚਣ ਲੱਗੀ ਕਿ ਮੇਰੀ ਸੱਸ ਗਲਤ ਕਿੱਥੇ ਸੀ? ਵਿਆਹ ਤੋਂ ਬਾਅਦ ਇੱਕ ਔਰਤ ਤੇ ਘਰ ਦੀਆਂ ਜ਼ਿੰਮੇਵਾਰੀਆਂ ਅਤੇ ਬੱਚਿਆਂ ਤੋਂ ਵਕਤ ਕਿੱਥੇ ਮਿਲਦਾ ਹੈ? ਜੇ ਹੁਣ ਉਹ ਉਮਰ ਦੇ ਇਸ ਪੜਾਅ ਵਿੱਚ ਖੁਸ਼ ਰਹਿਣਾ ਚਾਹੁੰਦੀ ਹੈ ਤਾਂ ਕੋਈ ਬੁਰੀ ਗੱਲ ਨਹੀਂ ਆ। ਆਖਰ ਉਹਨਾਂ ਨੂੰ ਵੀ ਖੁੱਲ੍ਹੀ ਹਵਾ ਵਿੱਚ ਸਾਹ ਲੈਣ ਦਾ ਅਧਿਕਾਰ ਹੈ। ਇਸ ਉਮਰ ਵਿੱਚ ਵੀ ਖੁਸ਼ੀ-ਖੁਸ਼ੀ ਰਹਿਣ ਦਾ ਅਧਿਕਾਰ ਹੈ। ਜੇ ਕਹਾਣੀ ਚੰਗੀ ਲੱਗੀ ਹੋਵੇ, ਲਾਈਕ, ਸ਼ੇਅਰ, comment ਜ਼ਰੂਰ ਕਰਿਓ ਜੀ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਤਾਂ ਜੋ ਆਉਣ ਵਾਲੀਆਂ ਅੱਗੇ ਆਉਣ ਸੱਚੀਆਂ ਕਹਾਣੀਆਂ ਤੁਹਾਡੇ ਤੱਕ ਪਹੁੰਚ ਸਕਣ।